वाहेगुरु बाबा जी फल देवे और बढ़िया बीबी फल खावे।
ਫਲ ਦੇ ਦੇ
ਓਏ ਆ ਗਿਆ ਓਏ ਸਾਗ ਵਾਲਾ ਆ ਗਿਆ ਭਾਈ।
उत्थे ही लगा दूं रख के ये रख के ले जाके उधर ही लगा दूं
ਹੂੰ ਹੂੰ
ਹਾਂ ਲਗਾ ਦੋ।
फिर ठीक।
ਸਾਗ ਵਾਲਾ ਤਾਂ ਆਇਆ ਨਹੀਂ ਉਹੀ ਕਹਿਤਾ ਤੈਨੂੰ। ਉਹ ਤੜਕੇ ਉੱਠਦੀ ਪਹਿਲਾਂ ਸਾਗ ਵਾਲੇ ਦੀ ਕੂਕ ਹੀ ਸੁਣਿਆ ਕਰ।
ਹੋਰ ਹੋਰ ਕੀ ਕਰਨਾ?
ਉਹ ਬਾਬਾ ਜਾਣਦੇ ਮੈਂ ਐਵੇਂ ਨਾ
अगर मेरी गल सुनो अगर गल सुन ले बेटा अगर
ਸਾਢੇ ਪੰਜ ਸੌ ਦਾ।
ਮੈਂ ਕਿਹਾ ਮੈਂ ਤਾਂ ਮੇਰੀ ਗੱਲ ਮ- ਮੈਂ ਨਾ ਇਹ ਨਾ 10 ਰੁਪਏ ਦਾ ਲੈ ਕੇ ਆਉਂਗਾ
सुख जाए।
ਹਾਂ।
ਜਗਰਾਵਾਂ
<laughs> तो, तो तुम दो रुपया ले आइयो कोई बात ना है।
ਸਿੱਧੀ ਗੱਲ ਨਹੀਂ
अब मेरी गल सुनो मैं तो तुम्हें फ्री लगा रहा हूँ लगा लो
ਫਰੂਟਾਂ ਵਾਲੇ ਬੂਟੇ।
ਨਹੀਂ ਨਹੀਂ ਫ੍ਰੀ ਵਾਲੀ ਨਹੀਂ ਗੱਲ ਨਾ ਯਾਰ ਤੂੰ ਨਹੀਂ ਹੂੰ।
लगा लो फ्री कोई बात ना है। तुम अपने घर के बंदे हो। अच्छा और ऐसा करो आज जाम अमरूद में दवाई पब्बा दी डेढ़ महीने बाद के फल लगे।
ਹਾਂ ਲੱਗੇਗਾ ਠੀਕ ਆ ਪਰ ਦੇ ਮੇਰੀ ਗੱਲ ਸੁਣ ਜਿਹੜੀ ਦਵਾਈ ਹੈ ਨਾ
हाँ और दवाई डलवाई। हम्म हम्म।
ਤੂੰ ਦਵਾਈ ਦੇ ਵਿੱਚ ਬਾਹਲਾ ਹੀ ਪੈਸੇ ਲਾਉਣਾ ਮੈਨੂੰ ਲੱਗਦਾ
ना कैसी बात कर रहे होगे?
ਹਾਂ
मर्ज़ी आपका रेट करिए तुमसे पच्चीस रुपये पैकेट से बदने ले तो अब मैं बेच रहा हूँ तीस रुपये पैकेट।
ਲੈ ਦੱਸ
हाँ और और तीस रुपये मिलेगा। पच्चीस का पुराना रेट है सुन लो।
ਯਾਰ ਮੇਰੀ ਗੱਲ ਸੁਣ ਯਾਰ ਦਸਾਂ ਰੁਪਈਆਂ ਦੀ ਇਹਦੇ ਮੇਰੇ ਨਾਲ ਦਸਾਂ ਰੁਪਈਆਂ ਨੀਲਾ ਸੋਸਾ ਲਿਆ ਕੇ ਪਾ ਦਿਓ ਐਵੇਂ ਨਾ ਜੋ ਮਾਰੀ ਜਾਇਆ ਕਰ ਗਿਆ ਮਾਰ
और ये आम है मेरी बात सुनो नीला सोचा वाली बात कर रहे हो। सुनो उत्थे ही लगा दूँ रख के?
ਹੂੰ ਹੂੰ
ये रख के ले जाके उधर ही लगा दूँ?
ਹਾਂ ਲਗਾ ਦੋ।
फिर ठीक है। और और ड्रम और है कोई?
ਉਹ ਉਹ ਬੂਟਾ ਕਾਹਦਾ ਵਾ ਜਿਹੜਾ ਮੂਹਰੇ ਪਿਆ ਵਾ?
केड़ा?
ਆਹਾ ਚਿੱਟਾ ਫੁੱਲ ਲੱਗਿਆ ਜਿਹਨੂੰ।
ये वाला?
ਹੂੰ।
ये ड्रॉप चाम नहीं है बेटा ये ये गमले वाला है।
ਡੰਡੇਲੀਅਨ? ਹਾਂ ਡੰਡੇਲੀਅਨ ਕਿਹੜਾ ਹੁੰਦਾ?
है जो बारह महीने तीस दिन पक्का ही रहेगा।
ਹੂੰ
हाँ ये एक सौ बीस रुपये का।
ਕਿੰਨੇ ਦਾ ਇਹ?
ਨਹੀਂ ਆ ਮਲੀ ਮੈਂ ਪੰਦਰਾਂ
ਐਦਾਂ ਨਾ ਕਰੋ।
ना बेटा ये तुमसे पैसा बद ना लेंगे।
ਉਹ ਮਲੀ ਨਾ
सच्ची गल है ये पक्का बूटा है ये कभी नहीं सूखता है बहुत बढ़िया रहेगा।
ਉਹ ਤੂੰ ਐਵੇਂ ਨਾ ਪਤਾ ਨਹੀਂ ਤੂੰ ਗੁਆਂਢੀਆਂ ਨੂੰ ਨਾ ਭਾਵੇਂ ਐਵੇਂ ਡਰਾਈ ਜਾ ਕਰ ਰੇਟ ਦੱਸਦਾ ਸੀ
ये देखो ये चीनी अमरूद है। हाँ हाँ हाँ।
ਚਲੋ ਪਹਿਲਾਂ ਆਹ ਲਾ ਲਈਏ ਅੰਬ ਦਾ ਬੂਟਾ।
अच्छा हाँ चलो आम
ਇਹਦੇ
ਮਿੱਟੀ ਉੱਥੇ ਹੀ ਚੱਕ ਲੈਨੇ ਬਾੜੀ ਚੋਂ ਫਿਰ ਸਟਾ ਲਾਂਗੇ ਉੱਥੇ ਹੋਰ ਆਪਾਂ।
और एक आड़ू लगा दें बेटा आड़ू।
ਹੈਂ? ਉਹ ਡੈਡੀ ਨੂੰ ਪੁੱਛੋ।
आड़ू तो ਥੱਲੇ ही लग जाएगा बहुत बढ़िया रहेगा।
ਉਹ ਆ ਜਾ ਮਾਲੀ
ਹੋਰ ਨਾ ਸਾਨੂੰ ਰੇੜੀ ਕਰਨੀ ਪਵੇ ਕਿਰਾਏ ਤੇ ਫਰੂਟਾਂ ਦੀ।
ना।
ਆੜੂ ਊੜੂ ਕੀ ਕਰਨੇ ਆ?
अच्छा याद हो ये आड़ू है बहुत बढ़िया।
ਨਹੀਂ ਆੜੂ ਨਹੀਂ ਲੈਣਾ।
है?
ਆੜੂ नहीं लेना।
क्यों?
नहीं ये कंगी पाम का क्या रेट है इसका?
इसका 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 डेढ़ सौ रुपये।
हाँ हाँ।
वैसे तो दो सौ का बिकता है तुम्हें डेढ़ सौ का है ये देखो बहुत बढ़िया फाइनेंस पाम है पक्का बूटा है हमेशा रहेगा।
ਇਹ ਪਾਮ ਨੂੰ ਕੀ ਬੋਲਦੇ ਆ ਮੈਂ ਭੁੱਲ ਗਈ ਨਾਮ।
फाइनेंस पाम बोलते हैं।
ਫੈਨਸ ਪਾਮ ਹਾਂ।
हाँ हाँ ये देखो चाइना पाम है।
ਫੈਨਸ ਪਾਮ। ਇਹ ਤਾਂ ਲੱਗਿਆ ਹੋਇਆ ਸਾਡੇ ਉਹਦੇ।
है बेटा ये चाइना पाम है।
हाँ इसको कंगी पाम बोलते हैं।
अच्छा ले एक ये लगाओ लौंग से इसके लाल गुलाबी फूल होगा बहुत सोहना।
ਇੰਨਾ ਇੰਨਾ ਨਹੀਂ ਨਹੀਂ ਨਹੀਂ, ਨਹੀਂ ਨਹੀਂ, ਹਲੇ ਨਹੀਂ ਹਲੇ ਸਾਡੇ ਗਮਲਿਆਂ ਨੂੰ ਕਲਰ ਕਰਨ ਵਾਲਾ ਪਿਆ ਵਾ।
अच्छा
ਹਜੇ ਰੁਕ ਜਾਓ। ਆਹ ਦੋਨਾਂ ਚੋਂ ਦੇਖ ਲਾਂਗੇ ਕੋਈ ਨਾ ਪਹਿਲਾਂ ਤੁਸੀਂ ਅੰਬ ਲਾ ਦਿਓ।
अच्छा।
ਉਹ ਲਵਾ ਦਿਓ ਡੈਡੀ ਨਾਲ ਆਹ ਲੈ ਚੱਲੋ।
केड़ा केड़ा आम?
ਉਧਰ ਹੀ ਲਾਉਣਾ ਹਾਂਜੀ ਉਹਦੇ।
और ये वाला एक लगा लो।
ਤੁਸੀਂ ਕਿੰਨੇ ਦਿਨਾਂ ਬਾਅਦ ਆਉਂਦੇ ਹੋ ਇੱਥੇ?
मैं बेटा आते रहते हैं पूछो बीबी जी आजकल के नहीं है पुराने बंदे हैं।
ਹੂੰ? ਅਸੀਂ ਅੱਜ ਯਾਦ ਕਰਦੇ ਸੀ ਹਨਾ?
हम हम पुराने बंदे हैं।
ਮੈਂ ਪੁੱਛਿਆ ਮੈਂ ਕਿਹਾ ਆਪਣੇ ਪਿੰਡ 'ਚ ਮਾਲੀ ਨਹੀਂ ਆਉਂਦਾ। ਓਕੇ ਮੈਂ ਪੁੱਛਿਆ ਹੀ ਸੀ ਅੱਜ।
हाँ। अच्छा।
ਹੂੰ।
ਬਿਜਲੀ ਦੇ ਤੱਕ ਮੌਸਮ ਗਿਆ
ਹੋਰ? ਹੂੰ ਮੌਸਮ ਅਜੇ ਕਿੱਥੇ ਗਿਆ ਹੁਣ ਤਾਂ ਬੂਰ ਉਤਰੂਗਾ।
ਮਾਹੋਂ ਕਹਿੰਦੇ ਅੰਬ ਲੱਗਣਗੇ। ਹੋ ਜਾਵੇ ਤਾਂ ਵਧੀਆ।
ਆ ਰੇੜੀ ਮਾਲੀ ਨੂੰ ਲਾਈ ਆ ਵੇਲ ਵੀ।
ਅੱਛਾ ਫਿਰ ਉਹ ਬੂਟਾ ਉਹ ਗਲਤ ਲਾਤਾ ਬੂਟਾ ਕਲੀ ਵਾਲਾ ਹਨਾ।
ਇਹ ਪੜ੍ਹਨਾ ਨਾ
ਇਹ ਤਾਂ ਇੰਦਰਜੀਤ ਹੁਣੀ ਇੱਧਰੋਂ ਲਿਆਏ ਸੀਗੇ ਆਪਣੇ ਉਹ ਬਾਗੇ ਵਾਲਾ ਯੂਨੀਵਰਸਿਟੀ ਚੋਂ।
ਹਾਂ ਹਾਂ ਹੋਇਆ ਸੋਹਣਾ ਹੋਇਆ ਵਾ। ਇਹ ਗਮਲੇ 'ਚ ਬੜਾ ਸੋਹਣਾ ਲੱਗਣਾ ਸੀ।
देखो जी ये ये पैकेट पड़ेगा पूरा दमदार ताकतदार बढ़िया हाथ का।
ਹੂੰ ਤੂੰ ਮਾਲੀ ਮੇਰੀ ਗੱਲ ਸੁਣ ਜ਼ਿਆਦੇ ਜਾ ਜ਼ਿਆਦੇ ਬਾतें मत कर।
डेढ़ सौ रुपया को है पैकेट किलो वाला है जी। हाँ।
ठीक है सही से उसका दाम लगा
डेढ़ सौ और साढ़े पाँच सौ।
ਕੀ?
साढ़े पाँच सौ काम है वैसा नहीं है ये ये हम वैसा थोड़ा ही है तुम्हारी ना है।
ਤੂੰ ਤੂੰ ਲਾਉਣਾ ਕਿ ਨਹੀਂ? ਲਾ ਕੇ ਲਗਾ ਕੇ ਜਾਣਾ ਕਿ ਨਹੀਂ ਬਸ ਫਿਰ।
लगाऊंगा क्यों नहीं लगाऊंगा?
ਸਾਢੇ ਪੰਜ ਸੌ ਦਾ ਬਹੁਤ ਜ਼ਿਆਦਾ।
तो बेटा बहुत करो
ਨਹੀਂ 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 ਨਹੀਂ
ਉਹਦੇ ਕਾਗਜ਼ੀ ਨਿੰਬੂ ਲੱਗਿਆ।
मेरी बात सुनो ये किसी और ने नहीं लगाया मैंने लगाया है ऐसा नहीं मुझे ऐसी बात नहीं है।
ਉਹ
मैं
ਆਪ ਨੇ ਥੋੜੀ ਲਗਾਇਆ ਉਹੀ ਕਹਿਤਾ ਮਾਲੀ ਨੇ।
कागज़ नहीं बुए ये।
ਨਹੀਂ ਆਪ ਨੇ ਨਹੀਂ ਲਗਾਇਆ।
ना जी कागज़ नहीं बुए।
ਹਾਂ ਇਹ ਆਪਕਾ ਨਹੀਂ ਲਗਾ।
ਨਹੀਂ ਨਹੀਂ
कौन के अंदर का, कागज़ नहीं बुए?
ਕੀ ਹੈ ਕੀ ਹੈ
ਪਤਾ ਨਹੀਂ ਕਹਿ ਕੇ ਤਾਂ ਸਾਨੂੰ ਭਾਈ ਕਾਗਜ਼ੀ ਨਿੰਬੂ ਤੇ ਗਏ ਬਟ ਇਹਨੂੰ ਐਡਾ ਐਡਾ ਫਲ ਲੱਗਦਾ।
ये मौसमी का बूटा है। सुन ले मौसमी का बूटा है ये हाँ मौसमी।
ਮਸਾਮੀ ਕਾ ਠੀਕ ਹੈ।
ਹਾਂ
ਇਹਨੂੰ ਲੱਗਦੀਆਂ ਬਹੁਤ ਆ।
ਬਹੁਤ ਮੌਸਮੀਆਂ ਦਾ
देखो चलो कोई बात ना है डेढ़ सौ और चलो पाँच पाँच सौ का दिया।
ਡੇਢ ਸੌ।
साढ़े पाँच सौ का बूटा है जी वैसे ही थोड़ा ही है। ये इधर देखो पत्ता से ही फ़र्क माला पड़ जाता है।
नहीं नहीं वो यार छोड़ यार बातें बातें छोड़ बस
हाँ पाँच सौ और
ਹੂੰ
नहीं नहीं
हाँ और
ਹੂੰ ਹੂੰ
तीन सौ तीन सौ तीन सौ का देना है ज़्यादा ब, ब,
अब मेरी गल सुनो तुम्हारी इच्छा हो लगा लियो ना इच्छा हो तो कोई बात नहीं है। इसमें फल बनेगा ऐसी कोई गल है?
हम्म
ਚੇਤ ਚ?
हाँ हाँ चैत से।
हम्म
ਚੇਤ ਨੂੰ
ਠੀਕ ਆ।
चैत में बूट
ਤੀਜੇ
हाँ
आती है हाँ
ਮਹੀਨੇ।
ਉਹ ਤਾਂ ਠੀਕ ਹੈ ਉਹ ਤਾਂ
हाँ हाँ और तो
ਲਿਖ ਲੋ ਕਹਿੰਦਾ।
ਹਾਂ
मैं पहली बूट
ਦਵਾਈ ਲਿਆਊਗਾ। ਡਰਮ ਚ ਹੋ ਜਾ
बूटा गारंटी से होगा ये वैसी बात नहीं है।
ਡਰਮ ਮੇ ਹੋ ਜਾਏਗਾ?
हाँ और देखो अगर बूटा सूख जाए दोबारा
ਇਹ ਗਮਲਾ ਹੀ ਹੈ
ਹੂੰ।
लगा के जाऊंगा बात ऐसी बात थोड़ी है।
ਇਹਦਾ ਪਤਾ।
ਇਹ ਵੀ ਗੱਲ ਐਵੇਂ ਇਹ ਵੀ ਗਮਲਾ ਹੀ ਹੈ ਅੱਜ ਕੱਲ੍ਹ ਲੋਕ ਨਾ ਇਹ ਜਿਹੜੇ ਵੱਡੇ ਫਰੂਟ ਵਾਲੇ ਦਰਖਤ ਨਾ ਉਹ ਇਹੋ ਜਿਹੇ ਗਮਲੇ 'ਚ ਲਾਉਣ
ਹਾਂਜੀ।
ਡਰਮਾਂ 'ਚ ਹੀ ਲਵਾਉਂਦੇ ਆ।
ਲੱਗ ਗਏ
ਹੂੰ ਆਪਾਂ ਫਿਰ ਇਹ ਤੋਂ ਚੀਕੂ ਤੇ ਆੜੂ ਲਵਾ ਲਾਂਗੇ ਇਹੋ ਜਿਹੇ ਡਰਮਾਂ 'ਚ ਜੇ ਵਧੀਆ ਹੋ ਗਿਆ ਨਾ ਚੇਤ ਕੇ ਬਾਅਦ ਫਿਰ ਲਵਾ ਲਾਂਗੇ।
कोई बात नहीं।
ਬਾਬਾ ਜੀ ਫਲ ਦੇ ਦੇ।
वाहे गुरु बाबा जी फल देवे और बढ़िया बीबी फल खावे।
ਹਾਂ ਬੀਬੀ ਵਧੀਆ ਫਲ ਖਾਵੇ ਪੋਲੇ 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 ਪੋਲੇ।
हाँ। हाँ, पोले पोले फल खाएंगी बीबी जी।
ਹਾਂ।
हाँ हाँ।
ਫਿਰ ਅਸੀਂ ਹੋਰ ਬੂਟੇ ਲਵਾਵਾਂਗੇ ਤੇਥੋਂ।
ਉਹ ਲਵਾ ਲਾਂਗੇ ਫਿਰ ਅਸੀਂ। ਇਹ ਤਾਂ ਪੁਰਾਣਾ ਮਾਲੀ ਆਪਣਾ।
ਉਹ ਅੱਛਾ।
अरे पुराने ही हैं हम कोई नए ना है।
ਹਾਂ।
ਉਹ ਤੁਸੀਂ ਪੈਕੇਟ ਤਾਂ ਪਾਇਆ ਨਹੀਂ ਉਹ।
हमें मालूम है। जी दो दो से ढाई सौ का तेल मचाते हैं।
ਹੂੰ ਸਹੀ ਗੱਲ ਹੈ।
ਹਾਂ ਮੱਚਦਾ ਹੀ ਆ ਉਹ ਤਾਂ ਫਿਰ ਹੁਣ।
हाँ।
ਜੇ ਦੋ ਢਾਈ ਸੌ ਦਾ ਤੇਲ ਮਚਾਵੇਂਗਾ ਫੇਰ ਹੀ ਬਚੂ ਕੁਛ।
हम्म हम्म। और ले अब इसमें पानी डाल दियो बस कोई चिंता ना।
ਰੋਜ਼ ਪਾਇਆ ਕਰਨਾ ਕਿ ਇੱਕ ਦਿਨ ਛੱਡ ਕੇ?
ना ना ना।
ਦੋ ਦਿਨ ਛੋੜ ਕੇ?
तीन दिन छੱਡ के।
ਓਕੇ।
चौथे दिन पानी पाया करियो।
ਉੱਥੇ ਰੱਖ ਮਾਲੀ ਚੱਕ ਕੇ ਡਰਮ
ਠੀਕ ਹੈ।
ਉਹ ਰੱਖ ਲੈਂਦੇ अब ਇੱਥੇ ਹੀ।
ਨਹੀਂ ਆ ਰਿਹਾ ਇੱਥੇ।
ਇੱਥੇ ਕਿ ਕਰ ਦੋ।
ਇਹ ਗੱਡੀ ਲੰਘਣੀ ਆ ਵਾਲੀ ਇੱਥੋਂ।
ਗੱਡੀ ਆਊਗੀ ਨਾ।
ਲਿਓ ਮੈਂ ਕਰਾ ਦਿੰਨੀ ਆ।
अच्छा अच्छा।
ਲੈ ਆਹ ਕਾਹਦੇ ਜੰਪ ਲਵਾ ਲਏ ਇਹਨਾਂ ਨੇ ਬੱਲੇ ਬੱਲੇ ਇਹਨਾਂ ਦਾ ਕੰਮ ਨਿਰਾਲਾ ਹੀ ਆ। ਇਹ ਹੋ ਜੂ ਇੱਥੇ ਭਲਾ? ਜਾ ਕੇ ਪੁੱਛਦੇ ਆ ਨਾਲੇ ਸਾਬੇ ਖਵਾਉਂਦੇ ਆ ਜਾ ਕੇ। ਹੈਲੋ ਡਰ ਗਏ ਸੀ ਕਿਆ?
ਹੋਰ ਇਹ ਤਾਂ ਦੋਨੇ ਗੱਡੀਆਂ ਹੂੰ
ਇਹ ਲੋ ਸਾਬੇ ਖਾ ਲਓ।
ਉਹਦੀ ਅਸੀਂ ਅੱਜ ਕੀ ਕੀਤਾ?
ਆਹੋ ਮੈਂ ਉਹੀ ਤਾਂ ਕਹਿੰਦਾ ਮੈਂ ਕਿਹਾ ਉਹ ਤੁਸੀਂ ਕਾਹਦੇ ਚ ਲਵਾਤਾ ਅੰਬ ਦਾ ਬੂਟਾ ਹੋ ਜੂ ਉਹ ਚ?
ਤੁਹਾਨੂੰ ਕਿਵੇਂ ਪਤਾ ਉਹ ਅੰਬ ਆ?
ਲਾ
ਹੋਰ ਕੀ ਆ? ਅੰਬ ਹੀ ਆ ਮੈਂ ਦੇਖ ਕੇ ਆਂਦਾ।
ਅੰਬ ਨਹੀਂ ਹੈਗਾ ਆੜੂ ਆ ਦੇਖ ਕੇ ਆਓ।
ਆ ਜਾ ਆੜੂ ਨਾਲੇ ਹੋਰ। ਇੱਕ ਹੀ
ਨਹੀਂ ਉਹ ਕਹਿੰਦਾ ਢੋਲ ਚ ਲੱਗਦੇ ਆ ਹੁਣ।
ਐਵੇਂ ਢੋਲ ਚ ਕਿੱਥੇ ਲੱਗਦੇ ਆ ਅੰਬ।
ਨਾ ਲੱਗਦੇ ਆ
ਨਹੀਂ ਉਹਨੇ ਕਹਿਤਾ ਕਹਿੰਦਾ ਲਿਖਾ ਲਓ ਚੇਤ ਚ ਫਲ ਆ ਜਾਣਾ ਸਾਂਭੇ ਰੈਪ ਲਿਆਂਦਾ
ਹਾਂ
ਰੈਪ ਥੋੜੋ।
ਹੂੰ।
ਆ ਜਾ ਮੰਮੀ ਖਾ ਲਾ ਆਹ।
ਮੈਂ ਤਾਂ ਨਹੀਂ ਖਾਣਾ ਖੂਣਾ ਗਾ
ਤੇ ਤੁਸੀਂ ਸਾਡਾ ਬੂਟਾ ਨਹੀਂ ਦੇਖਿਆ?
ਬੂਟਾ ਦੇਖ ਲਿਆ ਮੈਂ। ਮੈਨੂੰ ਲੱਗਦਾ ਨਹੀਂ ਪੂਰੀ ਪਾਊਗਾ ਤੁਹਾਡਾ।
ਲੈ ਟੋਕਾ
ਇਹਦੇ ਥੋੜਾ ਬੂਟਾ ਯਾਰ ਪਾਣੀ ਨਿਕਲਣਾ ਵੀ ਚਾਹੀਦਾ ਇਹ ਚੋਂ।
ਤੀਜੇ ਦਿਨ ਨਹੀਂ ਉਹ ਡੈਡ ਕਹਿੰਦਾ
ਉਹ ਕਹਿੰਦਾ ਇੱਥੇ ਨਾ ਦਿਓ ਕਹਿੰਦਾ
ਆਹੋ ਗਲੀ ਕੱਢਣੀ ਪੈਣੀ ਐ ਇਹ ਚੋਂ।
ਉਹ ਤਾਂ ਗਲੀਆਂ ਹਜੇ ਕੱਢਣੀਆਂ ਤੁਹਾਨੂੰ ਡੀਕਦੇ ਸੀ ਹੁਣ ਸੂਆ ਗਰਮ ਕਰਕੇ
ਇੱਥੇ ਇੱਥੇ
ਲੈ ਮੈਂ ਕਿਤੇ ਹੁਣ ਮਿਸਤਰੀ ਦਾ ਮੁੰਡਾ ਇੱਥੋਂ ਕੱਢ ਦਿੰਦੇ ਲੈ ਕੇ ਕਿੱਲ ਜਿਹਾ ਮਾਰ ਦੇ ਦੋ।
ਕੱਢ
ਆ ਤੇ ਲਾ ਇੱਕ ਇੱਕ ਕੀਤਾ
ਅਸੀਂ ਤਾਂ ਉਹ ਵੀ ਅਹ,
ਇਹ ਪੇਂਦ ਪੇਂਦ ਕੀਤਾ ਵਿਆਹ ਦੇ।
ਹਾਂ ਹਾਂ
ਅਸੀਂ ਤਾਂ ਇੱਕ ਦੋ ਬੂਟੇ ਹੋਰ ਲੈਣੇ ਸੀ ਉਹਨੇ ਰੇਟ ਨਹੀਂ ਬਣਾਇਆ ਸੋਹਣਾ।
ਹੂੰ, ਬਣਾ ਲੈਂਦੀਆਂ ਦੋਵੇਂ ਨੌ ਸੱਸ।
ਹੂੰ
ਰੇਟ ਹੀ ਨਹੀਂ ਬਣਿਆ ਤੁਹਾਡਾ
ਡੈਡ ਨੇ ਇਕੱਠਾ ਹੀ
ਬਣਾ ਦੇਵੇ ਤੇਰਾ ਪਿਓ ਬੈਠਾ ਸੀ
ਹਾਂ
ਕਹਿੰਦਾ 10 ਰੁਪਏ ਦਾ। ਉਹ ਬੂਟਾ ਲੈ ਕੇ ਤੁਰ ਪਿਆ ਭਾਈ ਪਹਿਲਾਂ 500
ਚਲੋ ਜੀ। ਇਹ ਕਿੰਨੇ ਦਾ ਲਾਇਆ ਅੰਬ ਜਿਹਾ?
ਪੰਜ ਸੌ ਦਾ।
500 ਦਾ ਲਾਇਆ?
ਹਾਂ ਨਾ ਆਊਗਾ।
ਹੋ ਵੀ ਜਾਊ ਇਹ ਹੋਰ ਨਾ 500 ਕਿਤੇ।
ਨਾ ਜੇ ਨਾ ਆਇਆ ਉਹਨੂੰ ਕਹਿਤਾ।
ਉਹ
ਵੀ ਆ
ਕਿਹੜੇ ਮਾਲੀ ਤੋਂ ਲਵਾਇਆ?
ਆਊਗਾ ਉਸੇ ਤੇ ਬੁੜੇ ਤੋਂ ਮਾਲੀ
ਜਿਹੜਾ ਅੱਗੇ ਆਉਂਦਾ ਹੁੰਦਾ?
ਮੈਂ ਅੱਜ ਚੇਤੇ ਕਰਦੀ ਸੀ ਮੈਂ ਕਿਹਾ ਆਪਣੇ ਪਿੰਡ ਚ ਮਾਲੀ ਨਹੀਂ ਆਉਂਦੇ ਜਦੀ ਆ ਗਿਆ ਉਹਨੇ ਫਿਰ ਗੇਟ ਖੜਕਾਇਆ ਕਹਿੰਦਾ ਬਾਪੂ ਜੀ ਕਿੱਥੇ ਆ?
ਅੱਛਾ ਫੇਰ ਫੇਰ ਠੀਕ ਆ ਹੂੰ
ਰਾਤ ਨੂੰ ਉਹਦਾ ਇੱਥੇ ਡਿੱਗਿਆ।
ਕਿਉਂ?
ਅੱਛਾ ਆਹ ਦੇ ਸਲਿੱਪ ਲੱਗੇ ਵੇ ਫਿਰ।
ਓਹੋ।
ਕੋ ਹੋਰ ਮੰਗ ਲੈਂਦੀ ਬਈ ਮਾਲੀ ਦੀ ਥਾਂ ਤੇ। ਜ਼ਰੂਰੀ ਸੀ ਤੈਨੂੰ ਮਾਲੀ ਵੀ ਮੰਗਣਾ ਬੂਟੇ ਆ ਤੇ ਬਾੜੀ ਵੀ ਤਿਆਰ ਆ ਬਸ ਇਹ ਵੀ ਕਰਦੇ ਆ
ਕਿਉਂ ਬੂਟੇ ਬੂਟੇ ਲਾਉਣੇ ਆ ਹਜੇ।
ਮੈਂ ਉਹ ਤੋਂ
ਕੱਲ ਨੂੰ ਬਸ
ਕਹਿੰਦਾ
ਲਿਆ ਉਹ ਦੋ
ਹਾਂ
ਆ ਕੇ ਨਾ ਭਾਈ ਜਦੋਂ ਇੱਥੋਂ ਆਹ ਕਹਿੰਦਾ ਇਹ ਬੂਟਾ ਤਾਂ ਮੈਂ ਲਾਇਆ ਮੈਂ ਕਿਹਾ ਐਵੇਂ ਤੂੰ ਲਾਇਆ ਮੈਂ ਕਿਹਾ ਮੈਂ
ਆਹੋ ਕਹਿੰਦਾ ਮੈਂ ਲਾਇਆ
ਐਂ ਦੱਸਣਾ ਸੀ ਵੀ ਇਹ ਤਾਂ ਮੇਰੇ ਸਹੁਰਿਆਂ ਦੀ ਨਿਸ਼ਾਨੀ ਆ।
ਲਿਆਂਦਾ
ਕਹਿਣਾ ਸੀ ਮੇਰੇ ਪੇਕਿਆਂ ਦੀ ਨਿਸ਼ਾਨੀ ਆ ਇਹ ਹਾਂ।
ਨਹੀਂ ਮੈਂ ਕਹਿੰਦਾ ਮੈਂ ਕਿਹਾ ਇਹ ਬੂਟਾ ਤਾਂ ਮੈਂ ਲਵਾਇਆ ਹਨਾ। ਭਾਈ ਮੈਂ ਕਿਹਾ ਵੀ ਅਸੀਂ ਕਿਹਾ ਤਾਂ ਉਹਨੂੰ ਸੀ ਨਿੰਬੂ ਕਾਗਜੀ ਨਿੰਬੂ ਹਨਾ।
ਹੂੰ ਹੂੰ।
ਮੈਂ ਕਿਹਾ ਲਾ ਗਿਆ ਉਹ ਮਸੰਮੀਆਂ ਦਾ ਮੈਂ ਕਿਹਾ ਬਹੁਤ ਮਿੱਠਾ ਫਲ ਲੱਗਦਾ ਇਹਨੂੰ।
ਮਸੰਮੀਆਂ ਇਹ?
ਮਸੰਮੀ ਆ ਹਾਂ ਸਰਦੀਆਂ 'ਚ ਬਹੁਤ ਮਿੱਠਾ ਲੱਗਦਾ ਫਲ।
ਮਸੰਮੀਆਂ ਨਾ ਹਾਂ। ਚਲੋ ਵੀ ਮਸੰਮੀਆਂ ਮਸੰਮੀਆਂ ਕਰਦੀ ਰਹਿਣੀਆਂ ਗਾਂਹ ਨੂੰ ਹੋ ਜਾਣੀਆਂ। ਓਹੋ ਲੁਧਿਆਣੇ ਗਿਆ ਸੀ ਦੋ ਚੀਜ਼ਾਂ ਭੁੱਲਿਆ ਆ। ਬੋਤਲਾਂ ਭੁੱਲਿਆ ਆ ਜਿਹੜੀਆਂ ਇਹਦੇ ਉੱਤੇ ਟੰਗਣੀਆਂ ਸੀ ਨਾਲੇ ਅਮਰੂਦ ਤੇ। ਉਹ ਜਿਹੜੀ ਮੱਖੀ ਨਹੀਂ ਪਾ ਜਾਂਦੀ ਜਿਹੜੀ ਸਾਲਾ ਇਹਨੂੰ ਵੀ ਪੈਂਦੀ ਆ ਪੀਤੇ ਕਿ ਤਾਂ ਹੀ ਖਰਾਬ ਹੋਏ ਆ ਜਿਹੜੇ ਉਦਣ ਜੂਸ ਕੱਢਿਆ ਤੂੰ।
ਕਾਹਦੀ ਬੋਤਲ ਇਹਨੂੰ ਨਹੀਂ ਪੈਂਦੀ ਹੋਰ ਉਹ ਤਾਂ ਯੂਨੀਵਰਸਿਟੀ ਮਿਲਣੀ
ਆਹੋ ਯੂਨੀਵਰਸਿਟੀ ਉਹ ਨਹੀਂ ਪਹਿਲਾਂ ਹੀ ਲਾ
ਨਹੀਂ ਜਦੋਂ ਫਲ ਲੱਗੇ ਉਦੋਂ ਲਾਈਦੀਆਂ
ਭਾਈ ਆਪਣਾ ਛਾਬਾ ਆ ਪਿਆ
ਦੇ ਹੁਣ।
ਨਹੀਂ ਤਾਂ ਹੀ ਰੱਖਿਆ।
ਚਲੋ ਜੀ। ਆ ਚੱਲਾ ਇਹਨੇ ਤੋੜਤਾ ਹਨਾ ਅੱਜ।
ਮੈਂ ਕਾਹਦੀ
ਹੂੰ
ਚਲ ਕੋਈ ਨਾ।
ਆ ਕੱਲ ਤੋੜਤਾ ਇਹਨੇ।
ਹੋਰ ਲੈ
ਲੈ ਕਰ ਲੂ ਕਮਾਈਆਂ ਇਹ।
ਫੇਰ ਕੀ ਆ?
ਹੂੰ
ਫੇਰ ਕੀ ਆ? ਚੁੱਲ੍ਹਾ ਹੀ ਆ।
ਚੱਲਾ ਤਾਂ ਹੈਗਾ। ਮੰਮੀ ਨੂੰ ਪੁੱਛ ਗਾ ਕਿਵੇਂ ਬਣਾਇਆ?
ਮਿੱਟੀ ਨਾਲ
ਪਤਾ ਕਿਵੇਂ ਬਣਾਇਆ ਵਾ ਚੱਲਾ ਕਿੰਨਾ ਔਖਾ ਤੂੰ ਮਿੰਟ ਲਾਇਆ ਤੋੜਨ ਨੂੰ।
ਹਾਂ ਇਹ ਤਾਂ ਬਣਾਉਣਾ ਚੁੱਲ੍ਹਾ ਮਿੱਟੀ ਮਿੱਧੀ ਪਈ ਆ ਮਿੱਟੀ ਮਿੱਧੀ ਪਈ ਆ
ਹਾਂ ਇਹਨੂੰ ਫਰਾਈਏ ਤੋਂ ਮਿੱਟੀ ਚੱਲੇ ਤੇ।
ਉਹਦੇ ਡੈਡ ਬੈਠੇ ਡੈਡ ਕਹਿੰਦੇ ਕੋਈ ਨਾ ਪੁੱਤ ਲਿਆ
ਹੂੰ ਕੋਈ ਨਾ ਕੋਈ ਨਾ ਨਹੀਂ।
ਲੈ ਸੱਟ ਕੇ ਆਉਣਾ ਸੀ ਲਿਫਾਫਾ ਚੱਲ ਮੈਂ ਤਾਂ ਗੇੜਾ ਦੇਣ ਜਾਂਦੀ ਹੁਣ
ਆ ਲਓ।
ਆ ਜਾ ਖਾ ਲਾ ਘਾਹ ਫੂਹ ਜਿਹਾ।
ਮੈਂ ਨਹੀਂ ਖਾਣਾ ਨਾ ਮੈਂ ਤਾਂ ਕੁਛ ਨਹੀਂ ਖਾਣਾ ਬਸ।
ਨਹੀਂ ਖਾ ਲਓ ਅੱਧਾ ਕੁ ਤਾਂ ਲੈ ਲਓ ਆ ਜਾਓ।
ਨਾ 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 ਆਪਾਂ ਨਹੀਂ ਖਾਣਾ
ਆ ਅਮਰੂਦ ਨੂੰ ਵੀ ਦਵਾਈ ਪਵਾ ਦੇਣੀ ਸੀਗੀ। ਅਮਰੂਦ ਨੂੰ ਦਵਾਈ ਪਵਾ ਦੇਣੀ।
ਆਊਗਾ ਉਹ ਹਫ਼ਤੇ ਕੁ ਤੱਕ ਉਧਰ ਤਾਂ ਦਵਾਈ ਪਾ ਗਿਆ ਉਹ ਜੜ ਜੀ ਚ।
ਉਹਨੂੰ ਕਿੰਨੂ ਮਸੰਮੀ ਨੂੰ ਪਵਾ ਦੀ ਦਵਾਈ?
ਪਾਉਣੀ ਹੈ ਫਰੂਟਾਂ 'ਚ ਤਾਂ ਲੈ ਕੇ ਆਊਗਾ ਉਹਨਾਂ ਦੀ।
ਚੰਗਾ। ਬੱਲੇ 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 ਬੱਦਲ ਹੀ ਬਹੁਤ ਆ ਓਏ। ਫੇਰ ਆ ਗਿਆ ਮੀਂਹ ਬਈ। ਕਿੱਧਰ ਗਈ ਮੰਮੀ? ਉਹ ਦੇ ਸਾਗ ਵਾਲੇ ਮਗਰ ਕਿੱਥੇ ਤੱਕ? ਉਹ ਦੇ ਸਾਗ ਵਾਲਾ।
ਲਾ ਸਾਗ ਵਾਲਾ
ਸਾਗ ਵਾਲਾ ਤਾਂ ਆਇਆ ਨਹੀਂ ਉਹੀ ਕਹਤਾ ਤੈਨੂੰ।
ਆਇਆ ਹੋਕਾ ਸੁਣਿਆ ਮੈਂ
ਉਹ ਨਹੀਂ ਆਇਆ ਸਾਗ ਵਾਲਾ।
ਇਹ ਮੈਂ ਕਿਹਾ ਹੋਕਾ ਸੁਣਿਆ ਫਿਰ ਆਇਆ ਨਹੀਂ ਹੋਕਾ ਸੁਣਿਆ
ਆ ਜਾ ਹੈ ਨਹੀਂ। ਸਾਗ ਵਾਲਾ ਸਾਗ ਵਾਲਾ ਤੜਕੇ ਇਧਰੋਂ ਮੀਂਹ ਪਈ ਆ ਦਾ ਇਧਰੋਂ ਸਾਗ ਦੀ ਪਈ ਆ। ਲੋਕਾਂ ਦੇ ਕੋਠੇ ਜਾਣ ਲੱਗ ਗਏ ਹੋਣੇ ਵਿਚਾਰਿਆਂ ਦੇ। ਰੱਬਾ ਬਾਹਲਾ ਨਾ ਪਾਈਂ ਮੀਂਹ। ਹੁਣ ਤਾਂ ਸਾਰਾ ਕੁਝ ਸਿਖਰਾਂ ਤੇ ਹੀ ਆ। ਤਰੋ ਝੋਨੇ ਆਏ ਵੇ ਯਾਰ ਵਿਚਾਰੇ। ਤੜਕੇ ਉੱਠਦੀ ਪਹਿਲਾਂ ਸਾਗ ਵਾਲੇ ਦੀ ਕੂਕ ਹੀ ਸੁਣਿਆ ਕਰ।
ਹੋਰ ਹੋਰ ਕੀ ਕਰਨਾ?
ਹਾਂ।
ਜਾਂ ਧਰਨਾ
ਧਰਨਾ ਕੱਲ੍ਹ ਤਾਂ ਮੁਕਾਇਆ ਹਜੇ।
ਨਾ ਪਾਇਆ ਹੁਣ ਇਹਨੇ। ਸਾਨੂੰ ਤਾਂ ਮੁੱਕ ਗਿਆ ਉਹ ਉਦਣ ਹੀ।
ਸਾਨੂੰ ਤਾਂ ਬਈ ਦਾਲ ਦੂਲ ਧਰਦੇ ਫਿਰ ਕੋਈ।
ਤੁਹਾਨੂੰ ਦਾਲ ਧਰ ਦਿਆਂਗੇ ਅਸੀਂ ਆਪਦਾ ਸਾਗ ਧਰ ਲਾਂਗੇ।
ਹਾਂ। ਤੜਕੇ ਉੱਠਣ ਸਾਰ ਹੀ ਉਹ ਮੋੜ ਤੇ ਫਿਰਦੀ ਆ ਪਤਾ ਨਹੀਂ ਮੈਂ ਕਿਹਾ ਕੀ ਹੋ ਗਿਆ ਇੰਨੀ।
ਆਹੋ ਨਾ ਹੋ ਗਿਆ ਸਾਗ ਲੈਣ ਗਈ ਸੀ।
ਹੂੰ।
ਹੋਣਾ ਕੀ ਸੀ ਵੋਟ ਤੇ?
ਮਿਲ ਗਿਆ ਹੁਣ?
ਕਿੱਥੇ ਜੇ ਭਾਈ ਲੰਘ ਗਿਆ ਇੱਧਰ ਹੋ
ਹੂੰ। ਓਏ ਹੁਣ ਉਧਰ ਨੂੰ ਨਾ ਭਾਜੀ ਉਹ ਤਾਂ ਲੰਘ ਗਿਆ ਹੁਣ ਗਾਹਾਂ ਹੀ। ਹੁਣ ਕੀ ਇੱਧਰ ਕੀ ਕਰਨਾ?
ਅੰਬ ਵੇਖਦੀ ਆ।
ਲੈ ਅੰਬ ਦਾ ਕੀ ਵੇਖਣਾ? ਉਹ ਅੰਬ ਆਏ ਆ ਹੁਣ ਹੋ ਜਾਊਗਾ ਮੀਂਹ ਪੈਣ ਲੱਗ ਗਿਆ।
ਨਾ
ਪਰ ਬਾਹਲਾ ਬਣਾ ਰੱਬ ਮੀਂਹ ਪਾਵੇ ਹੋਰ ਵਿਚਾਰੇ ਕੋਠੇ ਹੀ ਜਾਣ ਲੱਗ ਗਏ ਆ ਲੋਕਾਂ ਦੇ ਅੱਗੇ ਵਾਂਗੂ।
ਹਮ, ਕੋਈ ਪਤਾ ਨਹੀਂ ਚੋਂ
ਉਹ ਥੋਡੀ ਦੀ ਆ ਸੀਟ ਕਿਵੇਂ ਭਿੱਜ ਗਈ ਆਪਣੀ?
ਕਿਹਨੇ ਕੱਢਤਾ?
ਚੋਆ ਪੈ ਗਿਆ ਇਧਰ।
ਵੇ ਉਹ ਵੀ ਚੋ ਗਿਆ ਹੋਊ। ਤਰਪਾਲ ਲਾ ਲਈ ਉਹਦੇ ਤੋਂ ਵੀ।
ਚਲੋ ਜੀ। ਆ ਹੋਇਆ ਵੀ ਚੋਇਆ ਹੋਊ ਆਪਣਾ ਤਾਂ ਲੱਗਦਾ।
ਹੈਂ ਤਰਪਾਲ ਲਾ ਲਈ ਆ। ਹਾਂ ਲੈ।
ਚੋ ਗਿਆ?
ਤੇ ਹੋਰ ਲੈ।
ਚਲੋ ਜੀ।
ਹਾਂ ਵੇ ਲੈ। ਇਹ ਤਾਂ ਗਲੀ ਕੱਢਣੀ ਪੈਣੀ ਆ ਇਹਦੀ ਗਲੀ ਕੱਢਣੀ ਪੈਣੀ ਆ।
ਦੇਖ ਲਾ ਅੰਬ। ਹੂੰ।
ਅੰਬ ਤੁਸੀਂ ਬਾਹਰ ਜਾਇਓ ਅਸੀਂ ਅੰਬ ਖਾਵਾਂਗੇ।
ਹੂੰ। ਇਹ ਕਿਤੇ ਹੁਣੀ ਲੱਗ ਜਾਣੇ ਆ।
ਲਾ ਉਹ ਕਹਿੰਦਾ ਚੇਤ ਚ।
ਚੰਗਾ ਦੇਖ ਲਈ ਲੱਗਦੇ ਚੇਤ।
ਤੀਜੇ ਮਹੀਨੇ ਕਹਿੰਦੇ ਪਹਿਲਾਂ ਫਲ ਤੋੜ ਦਿਓ ਜਿਹੜੇ ਚਾਰ ਲੱਗਣਗੇ।
ਅੱਛਾ।
ਬਾਅਦ ਚ ਫੇਰ ਨਾ ਤੋੜਿਓ।
ਹੂੰ ਹੂੰ। ਮੈਨੂੰ ਲੱਗਦਾ ਨਹੀਂਗਾ ਤੇਰੇ ਲੱਗਣੇ ਆ ਅੰਬ ਨੂੰ।
ਲੱਗ ਜਾਣਾ ਅੰਬ ਤਾਂ ਮੇਰਾ ਲੱਗ ਗਿਆ ਤੁਰ ਪਿਆ।
ਇੰਨੇ ਕੁ ਤਾਂ ਉਹ ਸੀਗੀ ਇਹਦੇ ਵਿੱਚ ਸੀਗਾ ਜਿਹਦੀ ਆਹ ਗੁਠਲੀ ਦੇ ਇੰਨੀ ਕੁ ਦੇ ਵਿੱਚ ਸੀ।
ਹੂੰ।
ਐਡਾ ਜ਼ਿਆਦੇ ਦੀ ਥੱਲੇ ਕਿੰਨੇ ਕੁ ਜਾਊ
ਇਹਦਾ ਫਿਰ ਤੁਸੀਂ ਲਵਾ ਹੀ ਧਰਤੀ 'ਚ ਲੈਣਾ ਸੀ।
ਨਹੀਂ ਨਹੀਂ ਧਰਤੀ ਤੇ ਕਿੱਥੇ ਲਵਾਉਂਦੇ?
ਐਂ ਫਿਰ ਕਿੰਨਾ ਟਾਈਮ ਲੱਗਿਆ ਰ
ਲਾ ਇੱਧਰ ਉਹ ਡਰੰਮਾਂ 'ਚ ਤਾਂ ਉਹ ਕਹਿੰਦਾ ਲੋਕ ਬਹੁਤ ਲਵਾਉਂਦੇ ਐਡੇ ਐਡੇ ਡਰੰਮਾਂ 'ਚ।
ਹੂੰ।
ਮਾਲੀ ਆਂਦਾ। ਉਹ ਤਾਂ ਕਹਿੰਦਾ ਲੋਹੇ ਦਾ ਵੱਢ ਕੇ ਉਹ ਚ ਲਾ ਦੇਣਾ ਦੋ ਸੌ ਰੇਹ ਲਿਆ ਕੇ ਥੋੜਾ ਜਿਹਾ ਚ ਖਿਲਾਰ ਕੇ।
ਹਾਂ ਰੇਹ ਚ ਖੰਡਾਉਣਾ ਪੈਣਾ ਲਿਆ ਕੇ ਉਧਰੋਂ।
ਹੂੰ ਮਜ਼ੇ ਤਾਂ ਪਾਉਣੇ ਪੈਣਾ ਰੇਤੇ 'ਚ ਹੋਣਾ ਨਹੀਂ ਕੁਛ ਵੀ।
ਵਧੀਆ ਬਣ ਜਾਣਾ ਹੁਣ ਇਹਨੂੰ ਫੇਰ ਪਲਟ ਪਲਟ ਦਾਂਗੇ ਮਿੱਟੀ ਇਹਦੀ।
ਹੂੰ ਹੂੰ। ਉਹਨੂੰ ਬਟਾ ਕੇ ਮੈਂ ਉੱਧਰ ਲਵਾਉਣਾ।
ਨਹੀਂ ਯਾਰ ਉਹ ਨਹੀਂ ਪਟਾਉਣਾ ਐਵੇਂ ਬਸ।
ਉਹ ਖੂੰਜੇ ਤੇ ਲਾ ਦੇ ਐਸ ਤੇ।
ਕਿਹੜੇ ਖੂੰਜੇ ਤੇ? ਇੱਧਰ ਨਹੀਂ ਹੋਣਾ ਹੁਣ ਉਹਨੇ ਉਹਨੂੰ ਲੱਗਿਆ ਹੀ ਰਹਿਣ ਦੇ ਇੱਥੇ। ਉਹਦੇ ਬਾਅਦ ਪਏ ਵੇ ਪਤਾ ਨੀ ਕੀ ਆ।
ਵਿਚਾਲਾ ਹੈ।
ਆਹ ਡੰਡਾ ਡਿੱਗ ਪਿਆ ਲੈ ਵੇਲ ਵਾਲਾ ਤਾਂ।
ਚੁੱਕ ਲਾ। ਆਹ ਚੁੱਕ ਕੇ
ਇਹ ਫਿਰ ਅੱਜ ਨੇਰੀ ਨੇ ਛੱਟਿਆ ਹੋਣਾ।
ਰਾਤ ਬਾਹਲੀ ਹਨੇਰੀ ਸੀ, ਤੂਫਾਨ ਸੀ ਬਹੁਤ ਭਾਰਾ।
2 ਵਜੇ ਤਾਂ ਅਸੀਂ ਆਏ ਆ।
ਦੇਖ ਅੱਖਰਾਂ ਵੀ ਡਿੱਗ ਪਈਆਂ।
2 ਵਜੇ ਅਸੀਂ ਆਏ ਆ ਉਹ ਤਾਂ ਕੁਛ ਵੀ ਨਹੀਂ ਸੀ।
ਹੂੰ ਉਹ ਤੋਂ ਬਾਅਦ ਤਿੰਨ ਵਜੇ, ਚਾਰ ਵਜੇ ਮੈਂ ਉੱਠ ਕੇ ਦੇਖਿਆ, ਉਦੋਂ ਮੀਂਹ ਭੂਰ ਜੀ ਪੈਣ ਲੱਗ ਗਈ।
ਬੋ ਲਾਈਟ ਵੀ ਆ ਨਹੀਂ ਤੇ ਪਾਣੀ ਵੀ ਮੁੱਕਿਆ ਪਿਆ।
ਹੂੰ?
ਉਧਰੋਂ ਢੋਈ ਦਿਖਾਉਣ ਵੀ ਜਾਣਾ ਯਾਰ। ਅੱਜ ਤਾਂ ਕੰਮ ਖਤਰੇ ਕੰਮ ਖਤਰੇ ਵਾਲਾ ਹੋਇਆ ਪਿਆ ਸੇਵਕ।
ਹਾਂਜੀ ਲਾਈਟ ਆ ਜਾਊਗਾ ਹੋਰ ਮੈਂ ਤਾਂ ਆਪ ਦਿਖਾਉਣੀ ਮੈਂ ਤਾਂ ਆਪ ਆ ਲੱਤ ਵੀ ਦੁਖਦੀ ਹੈ ਨਾਲ ਢੋਈ ਦੇ।
ਹੈਂ?
ਮੈਂ ਤਾਂ ਲੱਤ ਵੀ ਦੁਖਦੀ ਹੈ ਸੱਜੀ। ਢੋਈ ਨਾਲ।
ਵਿੱਚ ਹੀ ਤੈਨੂੰ ਲੈ ਜਾਣਾ ਬਹਿ ਜੀ ਗੱਡੀ 'ਚ ਹੀ।
ਹੂੰ।
ਸਾਰੇ ਹੀ ਚੱਲਾਂਗੇ। ਕੀ ਕਹਿੰਦੇ ਜੀ ਬਿੰਦਰ ਕੋਲੇ ਪਾਣੀ ਨਾ ਲਾਏਗਾ
ਆ ਉੱਥੇ ਨਾ ਲਈ ਕਹਿੰਦਾ ਜਾ ਕਹਿੰਦੇ ਉੱਥੇ ਨਾ ਲਈ
ਪਤਾ ਕੀ ਆ ਡੈਡ ਕਹਿੰਦੇ ਜਾਓ ਉਹੀ ਟਾਈਮ ਨਾਲ ਢੂਹੀ ਦਿਖਾ ਕੇ ਮੁੜ ਆਇਓ।
ਉਹ ਹਜੇ ਨਹੀਂ ਇਹ ਤਾਂ 9 ਵਜੇ ਤਾਂ ਸ਼ੁਰੂ ਕਰਦੇ ਆ ਆਲਰੇਡੀ
ਲੈ ਹੈ ਤਾਂ ਨੰਬਰ।
ਚੱਲ ਚੰਗਾ ਫਿਰ ਸੌਂ ਜਾਓ
ਮੈਂ ਪੁੱਛ
ਆਹੋ।
ਹੈਂ
ਪਤਾ ਕੀ ਆ ਆ ਕੇ ਕੰਮ ਕੁੰਮ ਵੀ ਕਰਨਾ ਫਿਰ ਉਹਨਾਂ ਨੇ ਆ ਜਾਣਾ ਵਾ।
ਤੁਸੀਂ
ਅੰਦਰ ਸਾਰਿਆਂ ਨੂੰ ਦੱਸ ਦੋ ਵੀ ਅੱਜ ਤੁਹਾਡੇ ਲਈ ਸਰਪ੍ਰਾਈਜ਼ ਆ ਉਹ ਕੱਲ ਦੇ ਵਲੌਗ 'ਚ ਦਿਖਾਵਾਂਗੇ।
ਹੂੰ।
ਕਿਉਂ ਵੀ
ਸਰਪ੍ਰਾਈਜ਼ ਅੱਜ ਕੋਈ?
ਹਾਂ।
ਮੈਂ ਵੀ ਨੌ ਦਸ ਵਜੇ ਚੱਲ ਜਾਊਂਗਾ।
ਕੋਈ ਗੱਲ ਨਹੀਂ ਜਾ ਆਇਓ।
ਇੱਕ ਵੱਜ ਜਾਣਾ ਸੀ ਦੋ।
ਆ ਐਵੇਂ
ਯਾਰ ਬਾਜਦੇ ਹੀ ਆ ਕੇ ਕੋਈ
ਉਹ ਤਾਂ ਵੱਜ ਹੀ ਜਾਣਾ ਗਾ।
ਸਾਗ ਦਾ ਹੋਕਾ ਸੁਣ ਕੇ ਭੱਜ ਲਈ।
ਆਇਆ ਭਾਈ ਆਊ ਹਜੇ।
ਲੈ।
ਉਹਨੇ ਆ ਉਹ ਉਹ ਪਤਾ ਉਹ ਕਰਦਾ ਉਹ
ਆ ਮਗਰ ਹੀ ਤੁਰ ਗਿਆ ਮੇਰੇ।
ਮੰਮੂ ਨੂੰ ਕਿਹਾ ਹੋਣਾ ਸੀ ਵੀ ਫੋਨ ਕਰ ਦੋ ਜਦੋਂ ਭਾਈ ਆਇਆ ਰੋਕ ਲੂਗਾ।
ਨਹੀਂ ਆਉਣਾ ਉਹ ਤਾਂ ਲੰਘ ਗਿਆ ਯਾਰ।
ਉਹ ਕਹਿੰਦਾ ਮੈਂ ਬਾਹਰ ਵੇਖਿਆ ਨੀ ਹੋਕਾ ਸੁਣਿਆ।
ਆ ਓਹੋ ਤੁਸੀਂ ਕਾਹਤੋਂ ਗਏ ਸੱਚ ਆਪਾਂ ਜਗਰਾਵੀਂ ਜਾਣਾ ਤਾਂ ਹੈਗਾ ਸਬਜ਼ੀਆਂ ਸੁਬਜ਼ੀਆਂ ਲੈਣੀਆਂ ਨਾਲੇ ਸਾਗ।
ਆ ਉੱਥੇ ਹੀ ਸਾਗ ਲੈ ਲੈਣਾ।
ਫਰੂਟ ਫਰਾਟ ਲਿਆਉਣ ਵਾਲੇ ਆ ਸਾਰਾ ਕੁਝ
ਮੈਂ ਸਾਗ ਸੂਗ ਨਹੀਂ ਲੈਣ ਦੇਣਾ ਵੀ।
ਕਾਹਤੋਂ?
ਲਾ
ਹੂੰ।
ਆਹੋ ਐਵੇਂ ਹੀ ਸਾਗ ਹੀ ਸਾਗ ਯਾਰ।
ਉਹ ਤਾਂ ਹੁਣ ਸਾਗ ਨਾਲ ਹੁਣ ਰੋਤਾ ਬੇਟੇ
ਹਾਂ ਦੱਸ।
ਤੁਸੀਂ ਨਾ
ਨਾ ਆਹ ਡੈਡੀ ਵੀ ਅੱਜ ਤਾਂ ਕਹੀ ਜਾਂਦਾ।
ਤੈਨੂੰ ਇਹਨੂੰ ਕੱਲੇ ਨੂੰ ਦਾਲ ਦੂਲ ਬਣਾ ਕੇ ਨਾ ਰੱਖ ਦਿਆ ਕਰੋ।
ਦੇਖਿਆ ਇੱਕ ਇੱਕ ਬੰਦੇ ਇੱਕ ਵੋਟ ਰਹਿ ਗਈ ਹੁਣ।
ਸਹੀ ਗੱਲ।
ਨਹੀਂ।
ਨਹੀਂ ਹੁਣ ਪੁੱਤ ਰੋਤਾ ਗਲਤ ਹੈ ਬੇਟੇ ਯਾਰ
ਨਹੀਂ
ਹੂੰ।
ਸਹੀ ਗੱਲ ਆ।
ਇਹਨੂੰ ਆਹੋ ਨਾ ਦਾਲ ਬਣਾ ਕੇ ਕੱਲੇ ਨੂੰ ਦੇ ਦਿਆ ਕਰੋ ਬਸ ਰੱਖ ਦਿਆ ਕਰੋ।
ਹੂੰ।
ਇਕੱਠਾ ਹੀ ਪਤੀਲਾ ਬਣਾ ਕੇ ਦਸ ਦਿਨ ਇਕੱਠੀ ਮੁੱਕੇ ਨਾ ਜਿਹੜੀ ਇਹ ਤਾਂ।
ਹਾਂ।
ਉਹ ਤਲਵੰਡੀ ਵਾਲਿਆਂ ਨਾਲ ਬਾਅਦ ਚੋਂ ਵਿਆਹ ਹੋਇਆ ਸੀ।
ਹੂੰ।
ਆ ਵੀ ਗਈ ਐਲਬਮ ਸਾਰਾ ਕੁਝ ਆਪਣਾ ਦੇ ਲੈਂਦੇ ਨੇ ਲਿਆਂਦਾ ਹੀ ਨਹੀਂ ਕੁਛ।
ਨਹੀਂ ਮੈਂ ਨਹੀਂ ਮੈਂ
ਉਹ ਫੜ ਲਿਆਵਾਂਗੇ ਐਲਬਮ
ਮੈਂ ਹੁਣ ਜਿਹੜੀ ਗੱਲ ਕਹਿਣਾ
ਹਾਂਜੀ।
ਹੈਂ।
ਇਹ ਪੁੱਤ ਕਿ ਆਪਣੀ ਨਾ ਨਵੀਂ ਗੱਲ ਨਹੀਂ।
ਆਪਾਂ ਲੇਟ ਰੱਖ
ਹਾਂ ਇਹਦਾ ਲੋਕ ਨਾ ਬ- ਉਦੋਂ ਜੋ ਬ- ਬਣਾਉਣੇ ਹੁੰਦੇ ਆ ਐਲਬਮ ਉਦੋਂ ਇਹ ਭੱਜੇ ਫਿਰਦਾ ਪਿਆ ਉਹ ਬ- ਬ- ਤੂੰ ਵੀ ਖੜ ਜਾ ਤੂੰ ਵੀ ਖੜ ਜਾ ਫੋਟੋਆਂ ਲਾਉਣ ਨੂੰ।
ਹਾਂਜੀ।
ਸਹੀ ਗੱਲ ਆ ਬਾਅਦ ਚ ਸਿਲੈਕਟ ਹੀ ਨਹੀਂ ਹੁੰਦੀਆਂ ਉਹ 1400 ਫੋਟੋ ਬਣੀ ਪਈ ਆ।
ਤੇ ਤੇ ਜਦੋਂ ਨਾ ਉਦੋਂ ਜਾਣ ਲੈਣ ਵਾਸਤੇ ਉਹਨੂੰ ਵਿਚਾਰੇ ਨੂੰ ਕੋਈ ਪੈਸੇ ਨਹੀਂ ਦੇ ਕੇ ਆਉਂਦਾ।
ਹਾਂਜੀ।
ਹੂੰ।
ਇਸੇ ਕਰਕੇ ਉੱਥੇ ਹੀ ਪਈਆਂ ਰਹਿੰਦੀਆਂ।
ਨਹੀਂ ਨਹੀਂ।
ਨਹੀਂ ਪੈਸੇ ਤਾਂ ਦਿੱਤੇ ਵੇ ਆ।
ਆਪਣਾ ਹਿਸਾਬ ਕਿਤਾਬ ਕਲੀਅਰ ਆ ਉਹ ਬੋਲਦਾ ਵਿਚਾਰਾ ਉਹ ਉਹ ਕਹਿੰਦਾ ਭੈਣੇ ਤੁਹਾਡੀਆਂ ਫੋਟੋਆਂ ਸਾਰਾ ਕੁਝ ਬਣਿਆ ਪਿਆ।
ਉਹ ਕਹਿੰਦਾ ਲੈ ਜਾਓ ਹੁਣ ਟਾਈਮ ਨਹੀਂ ਲੱਗਦਾ ਹਜੇ।
ਕਹਿੰਦਾ ਉਹ ਨਾ ਫੋਟੋ ਹੁਣ ਮੀਂਹ ਚੁੱਲੀ ਲੱਗ ਜੇ ਕਹਿੰਦਾ ਇੰਦਰਜੀਤ ਆਉਂਦਾ ਹੀ ਨਹੀਂ ਲੈਣ।
ਨਹੀਂ ਫਿਰ ਲੈ ਆਓ ਜਾ ਕੇ।
ਉਹ ਹਜੇ ਫੋਟੋਆਂ ਯਾਰ ਸਿਲੈਕਟ ਕਰਨੀਆਂ 1300 ਫੋਟੋ ਆ ਉਹਦੇ ਚੋਂ ਹੁਣ 400 ਫੋਟੋ ਕੱਢਣੀ ਹੈ।
ਮੈਂ ਤਾਂ ਸੋਲੀ ਗਈ ਸੀ ਉਦੋਂ ਮੈਂ ਤਾਂ ਸਾਰਾ ਕੁਝ ਸਿਲੈਕਟ ਕਰਕੇ ਦੇ ਆਈ।
ਆ ਬਹੁਤ ਔਖਾ ਕੰਮ ਬਈ।
ਜੇ ਹੁਣ ਤੁਸੀਂ ਜਾਓਗੇ ਫੇਰ ਹੀ ਆ।
ਜਾਇਓ ਇੱਕ ਦਿਨ ਹੁਣ ਲੈ ਆਓ ਐਲਬਮ।
ਕਿੱਥੋਂ ਲੈ ਕੇ ਆਉਣੀ ਆ? ਇੱਥੋਂ ਹੀ ਇਹਦੇ ਕੋਲ ਹੀ ਆ।
ਬਾਬੇ ਤੋਂ ਹੀ ਨਾ।
ਓਏ ਆਪਣਾ ਸਾਰਾ ਮੈਂ ਤਾਂ ਨਹੀਂ ਆਂਦਾ ਸਾਰਾ ਕੁਝ ਤਾਂ ਆਪਾਂ ਨੈਟ ਤੇ ਪਿਆ ਵਾ।
ਤੇ ਨਹੀਂ ਫਿਰ ਫੋਟੋ
ਹੁਣ ਜਿਹੜਾ ਇੰਨਾ 1.5 ਲੱਖ ਰੁਪਈਆ ਲੱਗਿਆ।
ਫੜ ਫੜ ਲਿਆਵਾਂਗੇ ਉਹ ਤਾਂ ਕਹਿੰਦਾ ਵਾ ਲੈ ਜਾਓ।
ਬਣਾਉਣੀ ਕਾਂ ਨੂੰ ਜੀ। ਆਹੋ ਫਿਰ ਅਗਲੇ ਨੇ ਕਹਿਣਾ ਹੀ ਆ।
ਫੜ ਲਿਆਉਣੇ ਆ ਇੱਕ ਅੱਧੇ ਦਿਨ ਚ।
ਉਹਨੂੰ ਲਿਆ ਕੇ ਮੁੜ ਕੇ ਪੇਟੀ 'ਚ ਰੱਖ ਲਓ।
ਬਸ ਹੋਰ ਕੀ ਕਰਨਾ ਪੇਟੀ ਜੀ ਰੱਖਣੀ ਆ ਉਹ।
ਹਾਂ ਸਹੀ ਗੱਲ ਆ
ਇੱਕ ਇੱਕ ਹੀ ਦੇਖ ਲਓ ਦੇਖੂ ਉਹ ਦੇਖਿਓ।
ਹਾਂ
ਜਿਹਦੀਆਂ ਵਿੱਚ ਫੋਟੋਆਂ ਹੋਈਆਂ ਉਹਨੂੰ ਵੀ ਬਾਹਲਾ ਚਾਅ ਹੋਣਾ ਉਹ ਵੀ ਦੋ ਕਰੀ ਦੇਖੂ ਵੀ ਚੱਲ ਬਈ। ਖੜੇ ਆ ਆਪਾਂ ਹੈਗੇ ਆ ਫੋਟੋ।
ਰੋਕ ਵਾਲੀ ਆਪਣੀ ਉਹ ਪਈ ਆ ਪ੍ਰੈਸ ਵਾਲੇ ਟੇਬਲ 'ਚ।
ਅੰਗੇਜਮੈਂਟ ਵਾਲੀ?
ਹੂੰ।
ਬਸ ਆਈਂ ਉਹ ਵਿਆਹ ਵਾਲੀ ਪਈਆਂ ਨੇ
ਕੋਈ ਨਹੀਂ ਫੋਟੋ ਦੇਖਦਾ ਬਾਅਦ ਚ।
ਸਹੀ ਗੱਲ ਆ ਡੈਡ।
ਇੱਕ ਵਾਰੀ ਦੇਖ ਲਈ।
ਹੁਣ ਅਸੀਂ ਇੱਕ ਬਣਵਾਈ ਸੀ ਹਨਾ ਚਲੋ।
ਤੁਸੀਂ ਲੈ ਕੇ ਹੀ ਨਹੀਂ ਗਏ ਫੋਟੋਗ੍ਰਾਫਰ ਕੋਈ?
ਉਹ ਨਹੀਂ ਫੋਟੋ ਉਦੋਂ ਨਹੀਂ ਸੀ ਕੋਈ ਏਦਾਂ ਕਰਦਾ।
ਹਾਂ।
ਫੋਟੋਆਂ ਫੋਟੋਆਂ ਹੈ ਨਹੀਂ ਸੀ ਲੋਕਾਂ ਨੂੰ ਇੰਨਾ। ਉਹ ਜਿਹਦੇ ਕੋਲ ਕੈਮਰਾ ਕੂਮਰਾ ਹੁੰਦਾ ਸੀ ਨਾ ਉਹੀ ਖਿੱਚ ਖੁੱਚ ਲੈਂਦੇ ਸੀ ਲੋਕ।
ਉਹ ਆਪਦੀ ਖਿੱਚ ਲੈਂਦਾ ਸੀ। ਠੀਕ ਆ। ਇੱਕ ਉਹ ਤੁਹਾਡੀਆਂ ਜਿਹੜੀਆਂ ਨਾਸਕ ਵਾਲੀਆਂ ਫੋਟੋਆਂ ਪਈਆਂ ਵਾ।
ਹੂੰ
ਨਾਸਕ ਵਾਲੀਆਂ ਕਿਹਨੇ ਖਿੱਚੀਆਂ ਸੀ ਫੋਟੋਆਂ?
ਨਾ।
ਹਾਂ। ਰੋਡ ਜੇ ਤੇ ਉਹ ਬੇਲਾਂ ਬੂਲਾਂ ਜਿਹੀਆਂ ਨਾਲ ਫੁੱਲਾਂ ਵਾਲੀਆਂ।
ਪਤਾ ਨਹੀਂ ਫੋਟੋ ਉਹ- ਉਹਦਾ ਪਰ ਸਾਡੇ ਆਪ ਦੀ ਮਾਸਟਰੀ ਹੁੰਦੀ ਸੀ।
ਹੂੰ।
ਹਾਂ ਖਾਲੀ
ਨਹੀਂ ਉਹ ਕੌਣ ਖਿੱਚਦਾ ਸੀ ਫੋਟੋਆਂ?
ਉਹ ਹੁਣ ਮੈਨੂੰ ਹੁਣ ਇੰਨਾ ਨਹੀਂ ਪਤਾ ਵੀ ਕਿ ਬ- ਕਿ- ਕਿਹਨੇ ਕਿਹਦੀਆਂ ਨੇ ਫੋਟੋ ਕਿੱਥੇ ਪਈਆਂ ਨੇ ਉਹ
ਉਹ ਪਤਾ ਨਹੀਂ ਪੇਟੀ 'ਚ ਪਈਆਂ ਹੋਣਗੀਆਂ ਕੱਢਾਂਗੇ ਇੱਕ ਦਿਨ।
ਪੇਟੀ 'ਚ ਪਈਆਂ
ਹੂੰ
ਹੂੰ ਚੱਕਿਆ ਨਹੀਂ ਪਾਣੇ ਨੇ?
ਨਹੀਂ।
ਚਲੋ ਚੱਲ ਫਿਰ ਤਿਆਰ ਤਾਂ ਹੋ ਜਾਓ ਚੱਲਾਂਗੇ ਅੱਜ।
ਚਲੋ ਜੀ। ਚਲੋ ਜੀ ਮੋਦੀ ਕਹਿੰਦਾ ਵੀ ਇੱਕ ਡੀਏ ਦੇ ਦੇਣਾ।
ਚਲੋ ਲੈ ਲਿਓ ਡੀਏ ਦੀਵਾਲੀ ਦਾ।
ਹੂੰ
ਉਹ ਕੀ ਹੁੰਦਾ?
ਦੀਵਾਲੀ ਬੋਨਸ।
ਕਿਹਨੂੰ ਮਿਲਣਾ?
ਡੈਡੀ ਨੂੰ ਮਿਲਣਾ ਹੋਰ ਕਿਹਨੂੰ ਮਿਲਣਾ
ਨਹੀਂ ਇਹ ਪਰ ਸਾਰਿਆਂ ਨੂੰ ਮਿਲਦਾ ਬੇਟੇ ਇਹ ਇਹ ਜਿੰਨਾ ਮਹਿੰਗਾਈ ਭੱਤਾ ਹੁੰਦਾ ਨਾ।
ਅੱਛਾ ਅੱਛਾ।
ਹੂੰ ਫੌਜੀਆਂ ਨੂੰ ਮਿਲਣਾ।
ਸਾਲ ਬਾਅਦ ਸਾਲ 'ਚ ਦੋ ਵਾਰੀ ਮਿਲਦਾ।
ਠੀਕ
ਆ ਵਧੀਆ ਲੱਗ ਗਈ ਇੱਥੇ ਨਾ।
ਬਹੁਤ ਸੋਹਣੀ ਲੱਗਦੀ
ਸੀਨਰੀ ਸੋਹਣੀ ਲੱਗਦੀ ਹੈ।
ਹੂੰ
ਹਾਂ।
ਇਹਦੀ ਤਾਰ ਪਾਉਣੀ ਪੈਣੀ ਆ ਸਕਰੀਨ ਤਾਂ ਹੁਣ ਚੱਲੂਗੀ।
ਚੱਲ ਪੁੱਤ ਪਾਣੀ ਨੂੰ ਜਿਹੜਾ
ਤਾਰ ਤਾਂ ਪਾ ਦਿਆਂਗੇ ਆ ਦੇ ਅੱਧੀ ਤਾਂ ਹੈਗੀ।
ਮੇਰੇ ਨਾਲ ਜਿਹੜਾ ਇਹ ਤੇ ਪਾਈਪ ਪਾਉਣੀ ਆ ਜਿਹੜੇ
ਕਿਹੜੀ ਪੈਪ?
ਉੱਥੋਂ ਲੈ ਕੇ।
ਕਿੱਥੋਂ? ਨਹੀਂ ਨਹੀਂ ਉੱਥੋਂ ਨਹੀਂ ਇਹਦਾ ਥੱਲੇ ਹੀ ਤਾਰ ਲਾ ਲਾਂਗੇ ਯਾਰ ਡੈਡੀ।
ਉਹ ਚੱਲ ਠੀਕ ਆ ਹਾਂ।
ਨਾਲ ਨਾਲ ਦੀ ਲਿਆ ਕੇ ਨਾ।
ਚਾਹੇ ਉਹ ਟਿਊਬ ਤੋਂ ਦੀ ਕਨੈਕਸ਼ਨ ਦੇ ਦੋ ਬਲਬ ਚ।
ਆਏਂ ਲਾ ਲਾਂਗੇ ਟੂਬ ਤੋਂ ਤਾਂ ਫਿਰ ਉਹਦੀ ਜਗੂ ਇਹ ਜਦੋਂ ਟੂਬ ਚੱਲੂ ਫਿਰ ਉਹਦਾ
ਉਹ
ਨਹੀਂ ਨਾ ਬਲਬ ਵਾਲਾ ਬਲਬ ਤਾਂ ਨਹੀਂ ਚੱਲਦਾ ਨਾਲ ਕੇ ਚੱਲਦਾ।
ਫਾਇਦਾ ਨਹੀਂ ਉਹ ਸੋਚਾਂ ਘੱਟ ਆ। ਕੋਈ ਨਾ ਹੌਲੀ ਹੌਲੀ ਕਰ।
ਉਹ ਦੂਜਾ ਲਾ ਲਿਓ ਤੇ ਮਿਸਤਰੀ ਵਾਲਾ।
ਆਹੋ ਚੱਲ ਸੋਹਣੇ ਕਰਾਂ ਫਿਰ ਹੋਰ ਤਿਆਰ ਫਿਰ ਚੱਲਾਂਗੇ। ਹੂੰ, ਲਓ ਜੀ ਉਧਰੋਂ ਧੁੱਪ ਨਿਕਲੀ ਵੀ ਉਧਰੋਂ ਮੀਂਹ ਪਈ ਜਾਂਦਾ। ਗਿੱਦੜ ਗਿੱਦੜੀ ਦਾ ਵਿਆਹ ਹੋਈ ਜਾਂਦਾ ਅੱਗੇ ਐਂ ਕਹਿੰਦੇ ਹੁੰਦੇ ਸੀ। ਇਹ ਕਾਹਤੋਂ ਕਹਿੰਦੇ ਹੁੰਦੇ ਵੀ ਗਿੱਦੜ ਗਿੱਦੜੀ ਦਾ ਵਿਆਹ ਹੋਈ ਜਾਂਦਾ? ਵਾਹ ਜੀ ਵਾਹ ਬੱਦਲ ਬਹੁਤ ਆ ਬਈ। ਬਾਬਾ ਮਿਹਰ ਕਰੇ। ਓਏ ਆ ਗਿਆ ਓਏ ਛਾਕ ਵਾਲਾ ਆ ਗਿਆ ਭਾਈ। ਆ ਗਿਆ ਆ ਗਿਆ ਭੱਜ ਕੇ ਜਾ ਵੜਾ।
ਆ ਕੇ ਮੀਂਹ 'ਚ ਕਿਹਨੇ ਆਉਣਾ ਸਾਗ ਵਾਲੇ ਨੇ
ਹਾਂ। ਆ ਗਿਆ ਲੈ ਦੇਖਿਆ ਵੀ ਸਾਗ ਵਾਲਾ ਬਾਈ ਆ ਹੀ ਗਿਆ ਤੁਹਾਡਾ।
ਪੱਕਾ ਰੱਖਿਆ ਵੇ ਸਾਗ ਵਾਲਾ ਹੁਣ ਇਧਰੋਂ ਮੁੜ ਕੇ ਗਿਆ
ਚੱਕ। ਹੁਣ ਤਾਂ ਬਾਈ ਤੇਰੀ ਸਿਆਲੋ ਸਿਆਲ ਇੱਥੇ ਡਿਊਟੀ ਰਹਿ ਜਾਣੀ ਆ।
ਹਾਂ
ਤੀਜੇ ਦਿਨ ਗੇੜਾ ਮਾਰ ਹੀ ਜਾਇਆ ਕਰੀ।
ਆ ਪਰਸੋਂ ਇੱਥੇ ਲਿਆ ਸੀ ਮਾਤਾ ਨੇ ਉਦਣ ਲਿਆ ਸੀ
ਬਸ ਸ਼ੁਰੂ ਹੋ ਗਿਆ ਉਦਣ ਤੋਂ।
ਨਹੀਂ ਗਾਂ ਮਾਰ ਮੈਂ ਤੇ ਖੜੀ ਰਹੀ ਆ ਮੈਂ ਉੱਧਰ ਵੀ ਗਈ ਆ ਹੈਂ
ਲੇਟ ਆਏ ਹੋਣੇ ਆ।
ਉਦੋਂ ਨੂੰ ਬਾਈ ਲੰਘ ਗਿਆ ਹੋਣਾ ਗਾ। ਬਾਈ ਦਾ ਕਿਹੜਾ ਪਿੰਡ ਆ ਬਾਈ? ਉਹ ਫੇਰ ਤਾਂ ਨੇੜੇ ਹੀ ਆ ਬਾਈ। ਆਪਣੇ ਨੇੜੇ ਦਾ ਹੀ ਆ।
ਮੇਥੇ ਮੇਥੀ ਤਾਂ ਨਹੀਂ ਹੈਗੀ
ਮੇਥੇ ਤਾਂ ਅਜੇ ਕਿੱਥੇ ਆਉਣ।
ਆਹ ਤਿੰਨ ਲੈਣੀਆਂ ਕਿ ਚਾਰ।
ਲੈ ਹੀ ਲਿਆ ਵੀ ਸਾਗ ਦੋਹਾਂ ਨੇ। ਚਾਰ ਲੈ ਲਿਓ ਹੁਣ।
ਚਾਰ ਤਾਂ ਲੈ ਲਓ ਸਾਗ ਦੀਆਂ ਵਾਧੂ ਆ ਧਨੀਏ ਦੀ ਹੈਗੀ ਵੀਰੇ
ਲੈ। ਮੂੰਹ ਧੋਤਾ? ਹੈ? ਸੋਸਤੜੇ ਉੱਠ ਕਿਉਂ ਮੀ ਆ ਗਈ ਆ?
ਮੇਥੇ ਮੇਥੀ ਵੀ ਨਹੀਂ ਹੈਗਾ।
ਮੇਥੇ ਦੀ ਹਰ ਇੱਕ ਰੁੱਤ ਆ। ਹਜੇ ਤਾਂ 15 ਦਿਨਾਂ ਨੂੰ ਵੀ। ਹਾਂ 15 ਵੀਹਾਂ ਦਿਨਾਂ ਨੂੰ ਮੇਥੇ ਆਉਣ ਲੱਗਣਗੇ। ਚੱਲ ਲੈ ਲਿਆ ਸਾਗ ਵੀ।